ਮੁੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਮਾ ਨਾਲ ਮੇਰਾ ਪੇਕੇ ਆਉਣ ਨੂੰ ਕਹਿੰਦੇ ਜੀ ਨਹੀਂ ਕਰਦਾ ਪੇਕੇ ਤੇ ਮਾਂ ਨਾਲ ਹੁੰਦੇ ਆ ਤੇ ਮਾਂ ਹੈ ਨਹੀਂ ਤੇ ਪੇਕੇ ਕਾਹਦੇ ਹੋਏ ਤੇ ਪੇਕੇ ਕਿਉਂ ਮਾਂ ਨਾਲ ਹੁੰਦੇ ਕਿਉਂਕਿ ਮਾਂ ਯਾਦ ਕਰਦੀ ਹੁੰਦੀ ਹੈ ਮਾਂ ਚੇਤੇ ਕਰਦੀ ਹੈ ਮਾਂ ਕਹਿੰਦੀ ਕਦੋਂ ਆਉਣਾ ਹੈ ਕਦੋਂ ਆਉਣਾ ਹੈ ਕਦੋਂ ਆਣਾ ਮਾਂ ਨਾ ਹੋਵੇ ਫਿਰ ਤੁਸੀਂ ਕਾਹਦਾ ਜਾਣਾ ਫੇਰ ਉਹ ਗੱਲ ਹੀ ਨਹੀਂ ਰਹਿੰਦੀ ਮਾਂ ਤੋਂ ਬਿਨਾ ਤੇ ਉਹ ਗੱਲ ਹੀ ਨਹੀਂ ਬਣਦੀ ਮਾਂ ਯਾਦ ਕਰਦੀ ਐ ਮਾਂ ਨਾਲ ਪਿਆਰ ਹੁੰਦਾ ਜਿੱਥੇ ਕੋਈ ਖਿੱਚ ਹੋਵੇ ਫਿਰ ਜਾਨ ਨੂੰ ਜੀ ਕਰਦਾ ਮੈਂ ਸਾਲ 'ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ ਇੱਕ ਜਾਂ ਦੋ ਵਾਰ ਮੈਂ ਅੱਜ ਕੀ ਵੀ ਗਿਆ ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਵੀ ਲਿਆਂਦਾ ਹੈ ਪ੍ਰਸ਼ਾਦਾ ਵੀ ਬਣਾਇਆ ਹੈ ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ ਰੋਟੀ ਖਾ ਲਓ ਮੈਨੂੰ ਇੱਕ ਵਾਰੀ ਪੁੱਛਿਆ ਦੋ ਵਾਰੀ ਪੁੱਛਿਆ ਤਿੰਨ ਵਾਰੀ ਪੁੱਛਿਆ ਰੋਟੀ ਖਾ ਲਓ ਰੋਟੀ ਆਇਓ ਰੋਟੀ ਖਾ ਲਓ ਰੋਟੀ ਖਾ ਲਓ ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ ਮੈਂ ਕਿਹਾ ਮੈਂ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਔਣ ਹੀ ਨਹੀਂ ਸੀ ਦੇਣਾ ਰੋਟੀ ਪੀ। ਸੋ ਮਾਂ ਤੋਂ ਬਿਨਾ ਘਰ ਸੁਨਣਾ ਹੋ ਜਾਂਦਾ ਮਾਮਾ ਨਾਲ ਘਰ ਹੁੰਦੇ ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ ਕਹਿੰਦੀ ਮੈਨੂੰ ਮਾਂ ਐ ਕਹਿੰਦੀ ਐ ਇਹ ਉਹਨਾਂ ਚਿਰ ਹੀ ਲੱਗਣਾ ਜਿੰਨਾ ਚਿਰ ਜਿਉਂਦੀ ਹੈ ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਐ ਘਰੇ ਬੈਠੀ ਐ ਬੇਬੇ ਤੇ ਘਰੇ ਹੀ ਐ ਬੇਬੇ ਨੂੰ ਕੀ ਹੋਇਆ ਬੇਬੇ ਤੇ ਘਰੇ ਹੀ ਐ ਇਹ ਲੱਗਦਾ ਹੀ ਹੁੰਦਾ ਹੈ ਜਿੰਨਾ ਚਿਰ ਹੈਗੀ ਆ ਉਹਨਾਂ ਚਿਰ ਆਪਾਂ ਸਮਝ ਨਹੀਂ ਸਕਦੇ ਜਦੋਂ ਨਾ ਹੋਈ ਫਿਰ ਸਮਝ ਆਉ ਬਈ ਯਾਰ ਮਾਂ ਕਿੰਨੀ ਵੱਡੀ ਚੀਜ਼ ਹੈ ਮਾਂ ਵਿਹੜੇ ਦੀ ਰੌਣਕ ਹੈ ਮਾਂ ਘਰ ਦੀ ਰੌਣਕ ਹੈ ਮਾਂ ਚੌਂਕੇ ਦੀ ਰੌਣਕ ਹੈ ਮਾਂ ਸਾਡੀ ਜ਼ਿੰਦਗੀ ਦੀ ਰੌਣਕ ਹੁੰਦੀ ਹੈ ਮਾਂ ਮਾਈ ਹੁੰਦੀ ਮੈਂ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ ਮਾਂ ਦੀਆਂ ਸਾਖੀਆਂ ਸੁਣਾਈਆਂ ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ ਕਹਿੰਦੇ ਜੀ ਪਿਆਰ ਦਾ ਹੰਝੂ ਖੱਬੀ ਅੱਖ ਚੋਂ ਪਹਿਲਾਂ ਆਉਂਦਾ ਹੈ ਖੁਸ਼ੀ ਵਾਲਾ ਸੱਜੀ ਅੱਖ ਚੋਂ ਆਉਂਦਾ ਹੈ ਮੈਂ ਸੁਣਿਆ ਤੇ ਮੈਂ ਗੱਡੀ 'ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਜੀ ਚੋਂ ਆਉਂਦਾ ਹੈ ਤੇ ਦੁੱਖ ਵਾਲਾ ਖੱਬੀ ਚੋਂ ਆਉਂਦਾ ਹੈ ਦੁੱਖ ਵਾਲਾ ਖੱਬੀ ਅੱਖ ਚੋਂ ਅਥਰੂ ਆਉਂਦਾ ਹੈ ਪਹਿਲਾ ਖੱਬੀ ਚੋਂ ਤੇ ਮੈਂ 1 ਮਿੰਟ ਵਿੱਚ ਕਿਹਾ ਮੈਂ ਕਿਹਾ ਠੀਕ ਕਹਿੰਦਾ ਵੀ ਬੰਦਾ ਠੀਕ ਕਹਿੰਦਾ ਮੇਰੀ ਸੱਚੀ ਖੱਬੀ ਅੱਖ ਚੋਂ ਆਇਆ ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ ਤੁਸੀਂ ਐਡੀ ਛੇਤੀ ਚੈੱਕ ਕਰ ਵੀ ਲਿਆ ਵੀ ਖੱਬੀ ਅੱਖ ਚੋਂ ਆਉਂਦਾ ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ ਐਡੀ ਛੇਤੀ ਅਥਰੂ ਕਿਵੇਂ ਆ ਗਿਆ ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ ਐਡੀ ਛੇਤੀ ਅਥਰੂ ਨਹੀਂ ਆਉਂਦਾ ਹੁਣ ਮੇਰੇ ਕੋਲ ਇੱਕ ਤਰੀਕਾ ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦਾ ਚਿਹਰਾ ਦੇਉਣਾ ਅੱਖ ਚ ਪਾਣੀ ਆਪਿਆ ਹੁਣ ਨਹੀਂ ਟਾਈਮ ਲੱਗਦਾ ਅੱਖ ਚ ਪਾਣੀ ਲਿਆਉਣ ਤੇ ਇੱਕ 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 ਸਕਿੰਟ ਲੱਗਦਾ ਸੋਤ ਕਿੰਨੀਆਂ ਬੀਬੀਆਂ ਬੈਠੀਆਂ ਕਿੰਨੀਆਂ ਦੇ ਪੇਕੇ ਆ ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦਾ ਜਿਉਂਦੀਆਂ ਹੁੰਦੀਆਂ ਉਹਨਾਂ ਚੇਰੀ ਘਰ ਵਸਦਾ ਵਸਦੇ ਰਹਿਣ ਭਰਾ ਵਸਦੇ ਰਹਿਣ ਸਾਡੇ ਡੱਬਰ ਵਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ ਵਸਦੇ ਰਹਿਣ ਸਾਰੇ ਪਰ ਮਾਂ ਮਾਈ ਮਾਂ ਬਿਨਾ ਘਰ ਸੁਨਣਾ ਹੋ ਜਾਂਦਾ ਹੈ ਤੁਹਾਨੂੰ ਕੋਈ ਉਡੀਕ ਦਾ ਹੈ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ ਉਦੋਂ ਨਜ਼ਾਰਾ ਆਉਂਦਾ ਜਾਣਦਾ ਉਹ ਅੱਖੀਆਂ ਵਿਚਾ ਕੇ ਉਡੀਕਦਾ 10 10 ਵਾਲੀ ਚਾਦਰ ਬਦਲਦਾ ਚਾਦਰ ਚੈੱਕ ਕਰਦਾ ਇੱਥੇ ਬਹਿਣਾ ਹੈ ਇੱਥੇ ਬਹਿਣਾ ਹੈ ਚਾਦਰ ਨਵੀਂ ਲਾਓ ਐਦਾਂ ਕਰੋ ਐਦਾਂ ਕਰੋ ਉਹ ਚਾਹ ਹੁੰਦਾ 10 10 ਵਾਲੀ ਅਗਲਾ ਫੋਨ ਕਰਦਾ ਕਿੱਥੇ ਆ ਗਏ ਕਦੋਂ ਆਓਗੇ ਕਿੰਨਾ ਟਾਈਮ ਲੱਗਣਾ ਕਦੋਂ ਪਹੁੰਚੋਗੇ ਕੀ ਬਣਾਵਾਂ ਕੀ ਖਵਾਵਾਂ ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ ਕਿੰਨੀ ਖੇਚ ਹੈ ਤਾਂ ਹੀ ਮੈਂ ਕਿੰਨਾ ਹੁੰਨਾ ਵੀ ਵੀਰੋ ਸਭ ਕੁਝ ਹੋ ਜਾਏ ਕਿਸੇ ਦੀ ਮਾਂ ਨੂੰ ਤਤੀਵਾ ਨਾ ਲੱਗੇ ਕਿਸੇ ਨੂੰ ਕੁਛ ਨਾ ਹੋਵੇ ਸਾਰਿਆਂ ਦੀਆਂ ਮਾਂਵਾਂ ਰਾਜੀ ਰਹਿਣ ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ ਜੇ ਤੁਹਾਡੀ ਘਰ ਵਾਲੀ ਹੈ ਤੁਹਾਡੇ ਬੱਚਿਆਂ ਦੀ ਮਾਂ ਹੈ ਮਾਂ ਤੇ ਮਾਂ ਹੀ ਹੈ ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ ਚਾਹੇ ਤੇਰੀ ਮਾਂ ਹੋਵੇ ਇਹਨਾਂ ਬਿਨਾ ਰੌਣਕ ਨਹੀਂ ਲੱਗਦੀ ਮਾਂਵਾਂ ਬਿਨਾ ਰੌਣਕ ਨਹੀਂ ਲੱਗਦੀ अब बड़ी, बड़ी सोनी एक लाइना लिखी मैं चाहना कि सुनो बड़ी सी तेरी अमी है कौन परे थोड़ दी है देखू तो हूं के स बू खड़े रामा नू लॻण नम हवा कॾहिं पुतां दू लॻण नम हवा ਕਦੇ ਕਿਸੇ ਦੀਆਂ ਮਾਵਾਂ ਨੂੰ ਉਹਨਾਂ ਦਾ ਕੀ ਹਾਲ ਜੀ ਜਿਹੜੇ ਬਿਨਾਂ ਪਿਆ ਪੜਦੇ ਨੇ ਹੱਥੋਂ ਖੋਲੇ ਜਾਣ ਬੁਰਕੀਆਂ ਕਾ ਵੀ ਟੁਕੜੇ ਛਲਦੇ ਨੇ ਮਾਂ ਦੀ ਮਮਤਾ ਕੋਲੋਂ ਕੁਦਰਤ ਰੱਖੇ ਦੂਰ ਬਲਾਵਾ ਨੂੰ ਲੱਕਣ ਨਾਲ ਲੋਕ ਗਰਮ ਹਵਾਵਾਂ ਕਦੇ ਦੀਆਂ ਦੀਆਂ ਮਾਵਾਂ ਨੂੰ ਲੱਕਣ ਨਾਲ ਕੋ ਗਰਮ ਹਵਾ ਵਾ ਕਦੇ ਕਿਸੇ ਦੀਆਂ ਮਾਵਾਂ ਨੂੰ ਸਾਧੂ ਸੰਤ ਪਿਡਾਵੀ ਹੋਵੇ ਸਾਦੂ ਸੰਤ ਕਿੱਦਾ ਵੀ ਹੋਵੇ ਮਾਤੁਰ ਦੀ ਤੋਂ ਕੁਰਲੋਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਵਾਦਾ ਚੇਤਾ ਨਿਉਂਦਾ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਆਉਂਦਾ ਏ ਬੰਦਾ ਚੇਤਾ ਕਰਦਾ ਏ ਮੇਰੇ ਹੱਥ ਮਾਂ ਵਰਗੇ ਐ ਮੇਰੀਆਂ ਉਂਗਲਾਂ ਮਾਂ ਵਰਗੀਆਂ ਐ ਮੇਰੇ ਨਹਾਂ ਮਾਂ ਵਰਗੇ ਐ ਮੇਰਾ ਲੱਖ ਮਾਂ ਵਰਗਾ ਏ ਬੰਦਾ ਯਾਦ ਕਰਦਾ ਏ ਫੋਟੋ ਨਾ ਲਾਓਗੇ ਆਪਣੇ ਹੱਥਾਂ ਦਾ ਕੀ ਕਰੋਗੇ ਹੱਤ ਮਾਂ ਵਰਗੇ ਹੁੰਦੇ ਐ ਹੱਥਾਂ ਦਾ ਕੀ ਕਰੋਗੇ ਫੋਟੋ ਤੋਂ ਬੰਦਾ ਫੋਟੋ ਪਰੇ ਕਰ ਦੋ ਫੋਟੋ ਕਰਕੇ ਬੰਦਾ ਰੋਣ ਲੱਗ ਜਾਂਦਾ ਪਿਤਾ ਵੀ ਇਦਾਂ ਹੀ ਹੁੰਦਾ ਪਿਓ ਵੀ ਐ ਮਾਂ ਤੇ ਹੈ ਪਿਤਾ ਵੀ ਇਦਾਂ ਹੀ ਐ ਅੱਛਾ ਸੁਣੋ ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ ਰੋਗ ਲਈ ਜੀਵਾਵਾਂ ਨੂੰ ਲੱਗਣ ਨਾਲ ਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ ਲੱਗਣ ਨਾਲ ਕੋ ਗਰਮ ਹਵਾਵਾਂ ਦੇ ਕਿਸੇ ਦੀ ਆ ਮਾਵਾਂ ਨੂੰ ਨਿਰਵਰ ਬਠੇਰੀ ਦੁਨੀਆਂ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਵਾਂ ਨੂੰ ਦੁਰਕਾਰਦੇ ਐ ਜਿਹੜੇ ਘਰੋਂ ਕੱਢਦੇ ਐ ਉਹ ਉਹਨਾਂ ਲੋਕਾਂ ਦਾ ਵੀ ਇੱਥੇ ਘਟਾ ਨਹੀਂ ਜਿਹੜੇ ਦਰਕਾਰ ਦੇ ਆ ਮਾਵਾ ਨੂੰ ਸੁਣੋ ਨਿਰਵੈਰ ਬਠੇਰੀ ਦੁਨੀਆਂ ਪਈ ਦਰਕਾਰੇ ਠੰਡੀਆਂ ਛਾਵਾਂ ਨੂੰ ਗੱਲ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀਓ ਨਾ ਬਾਵਾ ਨੂੰ ਗਲ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀਓ ਨਾ ਬਾਵਾ ਨੂੰ ਅਮੜੀ ਦੀਆਂ ਅਸੀਂ ਸਾਂ ਬਾਜੋ ਕਮੜੀ ਦੀਆਂ ਅਸੀਸਾਂ ਵੱਜੋਂ ਬੋਰ ਨਹੀਂ ਪੈਂਦਾ ਚਾਹਵਨੋ ਲੱਗਣ ਨਾਲ ਕੋ ਕਰਮ ਹਵਾਂ ਵਾ ਕਦੇ ਸੋਹਣੀਆਂ ਮ ਗਣ ਨਾਲੋ ਕੋ ਕਰਮ ਹਵਾਵਾਂ ਕਦੇ ਕਿਸੇ ਦੀਆਂ ਮਾਨੂ ਇਸ ਪਿੰਡ ਵਿੱਚ ਮੇਰੀਆਂ ਯਾਦਾਂ ਜੁੜੀਆਂ ਮੇਰਾ ਜਨਮ ਹੋਇਆ ਮੇਰੀ ਮਾਂ ਵਿਆਹ ਕੇ ਆਈ ਇੱਥੇ ਜਿੱਥੇ ਲੰਗਰ ਲੱਗਾ ਨਾ ਇੱਧਰ ਇੱਥੇ ਸਾਡਾ ਘਰ ਹੁੰਦਾ ਸੀ ਹੁਣ ਤੇ ਟਹਿ ਗਿਆ ਪੁਰਾਣਾ ਘਰ ਢਾ ਦਿੱਤੇ ਨਵਾਂ ਬਣ ਗਿਆ ਸਾਰਾ ਕੁਝ ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸੀ ਸਾਰਾ ਸਾਰਾ ਦਿਨ ਕੰਮ ਕਰਨਾ ਚਾਲੀ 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 ਮਜ਼ਦੂਰ ਬੰਦਿਆਂ ਦੀ ਰੋਟੀ ਬਣਾਉਣੀ ਫਟਾਫਟ ਇੰਨੀ ਸਪੀਡ ਰੱਖਣੀ ਤੇਜ਼ ਤੇਜ਼ ਕਾਲੀ ਕਾਲੀ ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਲੰਕੋਲੋਂ ਲੰਘਿਆ ਮੈਂ ਸਾਈਕਲ ਚਲਾਉਣਾ ਸਿੱਖਿਆ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਾਕੇ ਲੈ ਜਾਣਾ ਪਿੰਡ ਮੈਂ ਪਿੰਡ ਲੈ ਗਿਆ ਮੇਰੇ ਮਗਰ ਬੋਵੇਂ ਨਾ ਕਹਿੰਦੇ ਮੈਂ ਨਹੀਂ ਬਹਿਣਾ ਮੈਨੂੰ ਛੱਡ ਦੇਗਾ ਮੈਂ ਕਿਹਾ ਨਹੀਂ ਮੈਂ ਬਿਠਾ ਲਵਾਂ ਤੇ ਮੈਂ ਸਾਈਕਲ ਤੇ ਬਿਠਾਇਆ ਡੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਹ ਤੋਂ ਛੋਟਾ ਸੀ ਤੇ ਜਦੋਂ ਚਿੱਕੜ ਆ ਗਿਆ ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੱਲੇ ਤੇ ਮੁੱਧੜੇ ਮੂੰਹ ਸਾਰੇ ਕੱਪੜੇ ਲਿਪੜ ਗਏ ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆ ਕੀ ਕੀਤਾ ਨਾਲੇ ਤੇ ਥੋੜਾ ਝਿੜਕੇ ਵੀ ਤੇ ਬਾਅਦ ਥੋੜਾ ਜਿਹਾ ਗੰਨੂ ਸੀ ਆਇਆ ਤੇ ਹੱਸਣ ਲੱਗ ਪਿਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ ਆਪਾਂ ਕਿਵੇਂ ਡਿੱਗ ਪਏ ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ ਕਦੇ ਝਿੜਕਿਆ ਮੈਨੂੰ ਮਾਂ ਪੁਰਸ਼ਾ ਆਖਿਆ ਚੋਲਾ ਨਾ ਲਾਈਂ ਵਿਆਹ ਨਾ ਕਰਾਈਂ ਮੈਂ ਆ ਕੇ ਮਾਂ ਨੂੰ ਦੱਸਿਆ ਮੈਂ ਕਿਹਾ ਮੈਨੂੰ ਇਦਾਂ ਕਿਹਾ ਉਹਨਾਂ ਨੇ 1-2 ਮਿੰਟ ਤੇ ਚੁੱਪ ਕਰ ਗਈ ਫਿਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ ਸਾਰੇ ਘਰ ਸ਼ਰਾਬ ਛੱਡ ਗਏ ਤੂੰ ساری ਜ਼ਿੰਦਗੀ ਨਸ਼ਾ ਨਹੀਂ ਕਰੇਂਗਾ ਇਹ ਚੰਗੇ ਪਾਸੇ ਲੱਗਾ ਰਹੇਂਗਾ ਕੋਈ ਗੱਲ ਨਹੀਂ ਤੂੰ ਇਹੀ ਠੀਕ ਹੈ ਜਿਵੇਂ ਉਹਨਾਂ ਨੇ ਕਹਿ ਦਿੱਤਾ ਓਵੇਂ ਹੀ ਠੀਕ ਹੈ ਮੰਨ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਕੋਈ ਗੱਲ ਨਹੀਂ ਕੀਤੀ ਜਿਵੇਂ ਹੈ ਠੀਕ ਖੁਸ਼ ਰਹਿਣਾ ਹਮੇਸ਼ਾ ਅਸੀਸਾਂ ਦੇਣੀਆਂ ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ ਮੈਨੂੰ ਫੋਨ ਆਉਣਾ ਬਾਬਾ ਜੀ ਵਧਾਈ ਹੋਵੇ ਮੈਨੂੰ ਪਤਾ ਲੱਗਾ ਗੱਡੀ ਆਈ ਬੜੀ ਸੋਹਣੀ ਗੱਡੀ ਉਹਨੂੰ ਕੋਈ ਬਸ ਇੰਨੀ ਚਾਹ ਵੀ ਗੱਡੀ ਮੈਂ ਕਦੀ ਮੇਰੀ ਗੱਡੀ 'ਚ ਨਹੀਂ ਬੈਠੀ ਨਾ ਕਦੇ ਮੈਂ ਕਿਹਾ ਵੀ ਆ ਜਾ ਮੰਮੀ ਬੈ ਗੱਡੀ 'ਚ ਆ ਜਾ ਵੀ ਨਾ ਮੈਂ ਵਿਖਾਈ ਨਾ ਉਹਨੇ ਵੇਖੀ ਕਦੇ ਨਾ ਕਦੇ ਕਿਹਾ ਵੀ ਮੈਨੂੰ ਵੀ ਗੱਡੀ 'ਚ ਬਹਾਓ ਕਦੇ ਮੈਂ ਵੀ ਵੇਖਾਂ ਮੈਨੂੰ ਵੀ ਜਰਾ ਮੈਂ ਵੀ ਵੇਖਣਾ ਕਦੇ ਮੈਨੂੰ ਵੀ ਸਟੇਜ ਤੇ ਚੜਾਓ ਕਦੇ ਮੈਨੂੰ ਵੀ ਸਰੋਪਾ ਦਿਓ ਕਦੇ ਮੈਨੂੰ ਵੀ ਸਟੇਜ ਤੇ ਬੁਲਾਓ ਕਦੀ ਨਹੀਂ ਕਿਹਾ ਕਦੇ ਇੰਨੀ ਦੀ ਇੱਛਾ ਨਹੀਂ ਰੱਖੀ ਜਿਵੇਂ ਦੀ ਟਡਰੀਆਂ ਪਿੰਡ ਵਿੱਚ ਆਈ ਉਵੇਂ ਹੀ ਰਹੀ ਸਾਰੀ ਜ਼ਿੰਦਗੀ ਰੁਲਦਿਆਂ ਖੁਲਦਿਆਂ ਸਾਰੀ ਜ਼ਿੰਦਗੀ ਕੰਮ ਕਰਦਿਆਂ ਮਿਹਨਤ ਕਰਦਿਆਂ ਸਾਰੀ ਜ਼ਿੰਦਗੀ ਲੰਘਾਤੀ ਸੋ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ ਜਿਨ੍ਹਾਂ ਦੀ ਮਾਂ ਹੈਗੀ ਉਹ ਵੀ ਸਮਝ ਸਕਦੇ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਆਪਣੀ ਮਾਂ ਨੂੰ ਗਲਵਕੜੀ ਪਾ ਕੇ ਕਿਹਾ ਕਰੋ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਨਹੀਂ ਤੇ ਮੁੜ ਕੇ ਤੁਸੀਂ ਪਛਤਾਨਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ 'ਚ ਕਿਉਂ ਨਹੀਂ ਕੀਤਾ ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ ਜਦੋਂ ਉਥੇ ਆਪ ਪਕਾਉਣੀ ਆ ਪੈਂਦੀਆਂ ਫਿਰ ਪਤਾ ਲੱਗਦਾ ਮਾਂਾਂ ਚੀਜ਼ ਕੀ ਹੁੰਦੀ ਹੈ ਮਾਂ ਦੀ ਬਾਦ ਅਸੀਸ ਨਾ ਲਿਓ ਕਦੇ ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦਿਖਾਇਓ ਜੋ ਮਰਜੀ ਹੋ ਜਾ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ। ਉਹਦੀਆਂ ਝੜਕਾਂ ਵਿੱਚ ਵੀ ਪਿਆਰ ਹੁੰਦਾ ਹੈ। ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦੁਖਾਇਓ। ਪਿਆਰ ਕਰਿਓ ਆਪਣੀ ਮਾਂ ਨੂੰ। ਸੋ ਚਲੋ ਮੇਰੀ ਇਹ ਮੈਮਰੀ ਸੀ ਮੇਰਾ ਹੁਣ ਵੇਖੋ ਮੈਂ ਹੁਣ ਮੈਂ ਇੱਕ ਗੱਲ ਕਹਿਣਾ ਉਹ ਨਾ ਰੋਣਾ ਮਾੜਾ ਨਹੀਂ ਹੁੰਦਾ ਸਦਾ ਰੋਣਾ ਮਾੜਾ। ਤੁਹਾਨੂੰ ਰੋਣਾ ਆਵੇ ਰੋ ਲਿਆ ਕਰੋ। ਇਹੀ ਤੇ ਪ੍ਰੋਬਲਮ ਹੈ ਨਹੀਂ ਰੋਂਦੇ ਤਾਂ ਹੀ ਤੇ ਡਿਪਰੈਸ਼ਨ ਚ ਚਲੇ ਜਾਂਦੇ ਆ। ਹੱਸਣਾ ਹੋਵੇ ਹੱਸਿਆ ਕਰੋ ਰੋਣਾ ਹੋਵੇ ਰੋਇਆ ਕਰੋ।